ਆਪਾਂ ਆ ਹੀ ਗਏ ਐਡੀ ਵੱਡੇ ਸਥਾਨ ਤੇ, ਇਹ ਤੋਂ ਅੱਗੇ ਤੇ ਕੁਝ ਨਹੀਂ ਹੈਗਾ ਜੀ, ਹਨਾ ਜੀ। ਇੱਥੇ ਸਥਾਨ ਤੇ ਆਣ ਕੇ ਜੇ ਕੋਈ ਗਲਤੀ ਹੋਊ ਤੇ ਇੱਥੇ ਹੀ ਆ ਕੇ ਭੁੱਲ ਮੁਕਾਵਾਂਗੇ ਸਾਰੀ ਸੰਗਤ ਦੇ ਵਿੱਚ। ਜੇ ਕੋਈ ਗਲਤੀ ਹੋਊ ਤੇ ਸੰਗਤ ਨੂੰ ਇਕੱਠੇ ਕਰਕੇ ਸੰਗਤ ਜੋ ਸਜ਼ਾ ਲਾਊਗੀ ਮੈਨੂੰ ਮਨਜ਼ੂਰ ਹੈ। ਤੇ ਮੈਂ ਉਹਨਾਂ ਦੇ ਕਹੇ ਆਦੇਸ਼ਾਂ ਦੇ ਆਪਣੇ ਜਿੰਨਾ ਵੀ ਹੋ ਸਕੂ ਕੋਸ਼ਿਸ਼ ਕਰੂੰਗਾ ਵੀ ਪੂਰਾ ਪੂਰਾ ਉਹਨਾਂ ਦੇ ਕਹਿਣ ਤੇ ਉਤਰਾਂ। ਮੈਨੂੰ ਵਿਸ਼ਵਾਸ ਕਰਕੇ ਇਹਨਾਂ ਜੀ ਸਰਪੰਚ ਬਣਾਇਆ। ਸਹੀ ਗੱਲ ਪੁੱਛਦੇ ਵੀ ਵਿਸ਼ਵਾਸ ਕਰਕੇ ਵੀ ਚਲੋ ਸਰਕਾਰ ਦੇ ਵਿੱਚ ਨੁਮਾਇੰਦੇ ਅਸੀਂ ਤੇ ਵਿਸ਼ਵਾਸ ਤੇ ਹੀ, ਇਹਨਾਂ ਵਿਸ਼ਵਾਸ ਤੇ ਮੈਂ ਖਰਾ ਉਤਰੂੰਗਾ। ਸਾਡਾ ਵਿਕਾਸ ਕਾਫੀ ਹੋਣ ਵਾਲਾ ਜੀ, ਐਵੇਂ ਸ਼ਮਸ਼ਾਨ ਘਾਟ ਆ, ਤਿੰਨ ਸ਼ਮਸ਼ਾਨ ਘਾਟ ਆ, ਸਕੂਲ ਆ, ਗਰਾਊਂਡ ਆ, ਕਾਫੀ ਆ। ਇਹਨਾਂ ਦੇ ਤਿੰਨਾਂ ਚੌਹਾਂ ਚੀਜ਼ਾਂ ਦੇ ਮੇਰੇ ਕੋਲ ਪੈਸੇ ਪਾਸ ਹੋਏ ਆ, ਮੈਂ ਕਰਵਾਏ ਆ।
ਹਾਂਜੀ ਸਰਪੰਚ ਸਾਹਿਬ, ਆਪਣਾ ਨਾਮ ਦੱਸ ਕੇ ਆਪਣੇ ਇਲਾਕੇ ਦਾ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪੂਰਾ ਨਾਮ ਗੁਰਸਿਮਰਨਜੀਤ ਸਿੰਘ ਆ, ਛੋਟਾ ਨਾਮ ਮੈਂ ਮਾਨ ਦੇ ਨਾਂ ਤੇ ਹੀ ਮਸ਼ਹੂਰ ਆ ਤੇ ਮੇਰਾ ਪਿੰਡ ਜਠੌਲ ਆ, ਬਾਜਵਾ ਜਠੌਲ ਆ। ਤੇ ਮੈਂ ਸਮੂਹ ਪਿੰਡ ਦੇ ਨਗਰ ਨਿਵਾਸੀਆਂ ਦਾ, ਭਾਵੇਂ ਉਹ ਜਨਰਲ ਆ, ਭਾਵੇਂ ਐਸਸੀ ਆ, ਭਾਵੇਂ ਬੀਸੀ ਆ, ਜੋ ਵੀ ਛੋਟਾ ਵੀਰ, ਵੱਡਾ ਵੀਰ ਆ, ਛੋਟੀ ਭੈਣ, ਵੱਡੀ ਭੈਣ, ਸਾਰਿਆਂ ਦਾ ਧੰਨਵਾਦ ਕਰਦਾ ਤੇ ਮੈਂ ਉਹਨਾਂ ਦੇ ਕਹੇ ਆਦੇਸ਼ਾਂ ਦੇ ਆਪਣੇ ਜਿੰਨਾ ਵੀ ਹੋ ਸਕੂ ਕੋਸ਼ਿਸ਼ ਕਰੂੰਗਾ ਵੀ ਪੂਰਾ ਪੂਰਾ ਉਹਨਾਂ ਦੇ ਕਹਿਣ ਤੇ ਉਤਰਾਂ।
ਗੁਰੂ ਸਾਹਿਬ ਦੀ ਹਾਜ਼ਰੀ ਤੁਹਾਨੂੰ ਫਿਰ ਸਰਬਸੰਮਤੀ ਦਾ ਸਰਪੰਚ ਬਣਾਇਆ ਗਿਆ।
ਹਾਂਜੀ ਹਾਂਜੀ।
ਤੁਸੀਂ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਭੁੱਲ ਚੁੱਕਾਂ ਬਖਸ਼ੀਆਂ ਵਾ, ਵੇਖੋ ਜੇ ਪਹਿਲੇ ਗਲਤੀਆਂ ਹੋਈਆਂ ਗਾਂਹ ਨਹੀਂ ਹੋਣਗੀਆਂ, ਇੱਥੇ ਕਿੰਨਾ ਕੁ ਵਿਚਾਰ ਕੀਤਾ ਜਾਊਗਾ?
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਇੱਥੇ ਜੀ ਵੇਖੋ, ਜਦੋਂ ਆਪਾਂ ਆ ਹੀ ਗਏ ਐਡੀ ਵੱਡੇ ਸਥਾਨ ਤੇ, ਇਹ ਤੋਂ ਅੱਗੇ ਤੇ ਕੁਝ ਨਹੀਂ ਹੈਗਾ ਜੀ, ਹਨਾ ਜੀ। ਇੱਥੇ ਸਥਾਨ ਤੇ ਆਣ ਕੇ ਜੇ ਕੋਈ ਗਲਤੀ ਹੋਊ ਤੇ ਇੱਥੇ ਹੀ ਆ ਕੇ ਭੁੱਲ ਮੁਕਾਵਾਂਗੇ ਸਾਰੀ ਸੰਗਤ ਦੇ ਵਿੱਚ। ਜੇ ਕੋਈ ਗਲਤੀ ਹੋਊ ਤੇ ਸੰਗਤ ਨੂੰ ਇਕੱਠੇ ਕਰਕੇ ਸੰਗਤ ਜੋ ਸਜ਼ਾ ਲਾਊਗੀ ਮੈਨੂੰ ਮਨਜ਼ੂਰ ਹੈ।
ਪਿੰਡ ਦੇ ਸਹਿਯੋਗ ਦੇ ਨਾਲ ਪਿੰਡ ਦਾ ਵਿਕਾਸ ਕੀਤਾ ਜਾਊਗਾ, ਰਹਿਣ ਦੇ ਕੰਮ ਕਿੰਨੇ ਕੀਤੇ ਜਾਣਗੇ?
ਸਾਡਾ ਵਿਕਾਸ ਕਾਫੀ ਹੋਣ ਵਾਲਾ ਜੀ, ਐਵੇਂ ਸ਼ਮਸ਼ਾਨ ਘਾਟ ਆ, ਤਿੰਨ ਸ਼ਮਸ਼ਾਨ ਘਾਟ ਆ, ਸਕੂਲ ਆ, ਗਰਾਊਂਡ ਆ, ਕਾਫੀ ਆ। ਇਹਨਾਂ ਦੇ ਤਿੰਨਾਂ ਚੌਹਾਂ ਚੀਜ਼ਾਂ ਦੇ ਮੇਰੇ ਕੋਲ ਪੈਸੇ ਪਾਸ ਹੋਏ ਆ, ਮੈਂ ਕਰਵਾਏ ਆ। ਮੈਂ ਜਸਵਿੰਦਰ ਸਿੰਘ ਰਮਦਾਸ ਐਮਐਲਏ ਹਲਕਾ ਅਟਾਰੀ ਕੋਲੋਂ ਕਰਵਾਏ ਆ ਜੀ। ਹਾਂਜੀ।
ਤੇ ਮੈਨੂੰ ਦੱਸੋ ਵੀ ਜੇ ਪਿੰਡ ਦੀ ਗੱਲ ਕਰੀਏ, ਪਿੰਡ 'ਚ ਧੜੇਬਾਜ਼ੀ ਉੱਠ ਕੇ ਅੱਜ ਸਾਰਾ ਪਿੰਡ ਇਕੱਠਾ ਹੋਇਆ ਵਾ, ਜਿੱਥੇ ਅਸੀਂ ਦੇਖਦੇ ਸਰਪੰਚੀ ਇਲੈਕਸ਼ਨ ਖਾਸ ਕਰਕੇ ਲੜਾਈ ਝਗੜੇ ਬਹੁਤ ਹੁੰਦੇ ਨੇ, ਸ਼ਰਾਬਾਂ ਦੇ ਕਰਕੇ ਪੈਸਿਆਂ ਦੀ ਬੜੀ ਦੁਰਵਰਤੋਂ ਕੀਤੀ ਜਾਂਦੀ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹਾਂਜੀ, ਹੁੰਦੇ ਹੁੰਦੇ ਨੇ,
ਇਹ ਸਾਰੇ ਚੀਜ਼ਾਂ ਦਾ ਕੀ ਲੱਗਦਾ ਵੀ ਜਿਹੜਾ ਉਹਨਾਂ ਦੀ ਸੰਭਾਲ ਕੀਤੀ ਗਈ ਹੈ ਜਾਂ ਨਹੀਂ ਵਰਤੋਂ ਕੀਤੀ ਹੈ?
ਕੀਤੀ ਜਾਂਦੀ ਹੈ ਜੀ। ਹਾਂਜੀ, ਜੇ ਨਹੀਂ ਵਰਤੋਂ ਹੁੰਦੀ ਤੇ ਫਿਰ ਸਰਪੰਚ ਨੂੰ ਵੀ ਕੋਈ ਹੱਕ ਨਹੀਂ ਖਾਣ ਦਾ। ਫਿਰ ਉਹ ਜਦੋਂ ਸਰਪੰਚੀ 'ਚ ਲਾਗਤ 20 ਲੱਖ 30 ਲੱਖ ਲਾਉਂਦਾ, ਫਿਰ ਉਹ ਆਪਣੇ ਲਾਲਚ ਨੂੰ ਜਿਹੜਾ ਆਪਣੇ ਆਉਂਦਾ ਵੀ ਮੈਂ ਖਰਚੇ ਯਾਰ, ਮੈਂ ਆਪਣੇ ਪੂਰੇ ਕਰ ਲਾਂ। ਉਸ ਕਰਕੇ ਉਹ ਮੁੜ ਕੇ ਸਰਪੰਚੀ ਲੈਣੀ ਬਹੁਤ ਔਖੀ ਆ ਜੀ। ਐਮਐਲਏ ਬਣਨਾ ਸੌਖਾ ਜੀ, ਸਰਪੰਚੀ ਲੈਣੀ ਬਹੁਤ ਔਖੀ ਆ, ਕਿਉਂਕਿ ਸਰਪੰਚੀ ਦਾ ਨਾਂ ਹੀ ਇੰਨਾ ਬਦਨਾਮ ਕਰਤਾ ਵੀ ਜਿਹੜੀਆਂ ਘਾਲੇ ਮਾਲੇ ਹੁੰਦੇ ਆ, ਉਹ ਸਰਪੰਚ ਦਾ ਬਿਲਕੁਲ ਹੀ ਜਿਹੜਾ ਡੈਮੋ ਹੁੰਦੀ ਉਹ ਸਾਰੀ ਹੀ ਖਤਮ ਕਰਤੀ ਆ। ਹਾਂਜੀ।
ਅਸੀਂ ਦੇਖਿਆ ਕਿ ਸਰਪੰਚੀ ਇਲੈਕਸ਼ਨ 'ਚ ਬੋਲੀਆਂ ਲੱਗਦੀਆਂ ਨੇ, 10 ਲੱਖ ਤੋਂ ਲੈ ਕੇ 50 ਲੱਖ ਤੱਕ ਸਰਪੰਚ ਦੀ ਬੋਲੀ ਜਾਂਦੀ ਹੈ, ਪਰ ਤੁਹਾਡੇ ਪਿੰਡ 'ਚ ਬਹੁਤ ਚਲੋ ਵੀ ਗੁਰੂ ਸਾਹਿਬ ਦੀ ਹਾਜ਼ਰੀ ਸਰਪੰਚ ਬਣਾਇਆ ਗਿਆ ਬਿਨਾਂ ਪੈਸੇ ਤੋਂ ਲੈ ਕੇ, ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ। ਨਹੀਂ ਨਹੀਂ, ਇਹ ਕੰਮ ਸਾਡਾ ਜਿਹੜਾ ਪਿੰਡ ਆ, ਅਜੇ ਤੱਕ ਇਹ ਗੱਲ ਜੋ ਅਸੀਂ ਆਪਣੀ ਸੁਰਤ ਸੰਭਾਲੀ ਆ, ਇਹ ਗੱਲ ਨਹੀਂ ਹੋਈ, ਕੋਈ ਬੋਲੀ ਨਹੀਂ ਲੱਗੀ ਅਜੇ ਤੱਕ। ਇੱਦਾਂ ਹੀ ਚਲੋ ਜੇ ਸਰਬਸੰਮਤੀ ਨਹੀਂ ਹੋਈ ਤੇ ਫਿਰ ਚੋਣਾਂ ਹੋ ਜਾਂਦੀਆਂ।
ਹਾਂਜੀ।
ਉਹ ਪਿੰਡ ਦੇ ਵਿਕਾਸ ਨੂੰ ਲੈ ਕੇ ਜਾਂ ਲੋਕਾਂ ਨਾਲ ਕੀ ਵਿਸ਼ਵਾਸ ਕਰਦੇ ਹੋ, ਲੋਕਾਂ ਨਾਲ ਕੀ ਵਾਅਦਾ ਨਿਭਾਓਗੇ ਜਿਹੜੇ ਪਹਿਲ ਦੇ ਆਧਾਰ ਤੇ ਕੰਮ ਕੀਤੇ, ਜਾਤ ਪਾਤ ਨੂੰ ਲੈ ਕੇ ਕਿੰਨਾ ਕੁ ਚੀਜ਼ਾਂ ਵੇਖਿਆ ਜਾਊ?
ਮੈਨੂੰ ਵਿਸ਼ਵਾਸ ਕਰਕੇ ਇਹਨਾਂ ਜੀ ਸਰਪੰਚ ਬਣਾਇਆ। ਸਹੀ ਗੱਲ ਪੁੱਛਦੇ ਵੀ ਵਿਸ਼ਵਾਸ ਕਰਕੇ ਵੀ ਚਲੋ ਸਰਕਾਰ ਦੇ ਵਿੱਚ ਨੁਮਾਇੰਦੇ ਅਸੀਂ ਤੇ ਵਿਸ਼ਵਾਸ ਤੇ ਹੀ, ਇਹਨਾਂ ਵਿਸ਼ਵਾਸ ਤੇ ਮੈਂ ਖਰਾ ਉਤਰੂੰਗਾ। ਜਾਂ ਵੀ ਕੋਈ ਜਿਹੜਾ ਮੇਰਾ ਵੀਰ ਚਾਹਵਾਨ ਹੋਊਗਾ, ਆਪਾਂ ਜਿਸ ਤਰ੍ਹਾਂ ਇਹ ਸੰਗਤ ਨੂੰ ਕਵਾਂਗੇ ਵੀ ਮੋਹਰ ਇਹਨੂੰ ਫੜਾ ਦਿਓ ਤੇ ਇਹਦੇ ਗਲ ਸਰੋਪਾ ਪਾ ਦਿਓ, ਆਪਾਂ ਉਸੇ ਲਈ ਪਾ ਦਾਂਗੇ।
ਪੰਜਾਬ ਸਰਕਾਰ ਨੇ ਜਿਹੜਾ ਐਲਾਨ ਕੀਤਾ 5 ਲੱਖ ਜਿਹੜੇ ਸਰਬਸੰਮਤੀ ਨਾਲ ਦਿੱਤੇ ਆ, ਉਹਨੂੰ ਕਿਸ ਤਰ੍ਹਾਂ ਵੇਖਦੇ?
ਹਾਂਜੀ, ਬਹੁਤ ਵਧੀਆ, ਉਹਦਾ ਤੇ ਬਹੁਤ ਵਧੀਆ, ਉਹਨੂੰ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਮੈਂ, ਮਾਨ ਸਰਕਾਰ ਦਾ, ਜਿਹਨਾਂ ਉਹਨਾਂ 5 ਲੱਖ ਰੁਪਈਆ ਦਾ ਐਲਾਨ ਕੀਤਾ ਹੈ। ਮਿਲੂਗਾ ਵੀ ਜ਼ਰੂਰ, ਇਹ ਗੱਲ ਪੱਕੀ ਆ।
ਲੋਕਾਂ ਦਾ ਵੀ ਬੜਾ ਉਲਾਂਭਾ ਹੁੰਦਾ ਪਿੰਡ ਵਾਸੀਆਂ ਦਾ ਵੀ ਜਦੋਂ ਵੋਟਾਂ ਹੁੰਦੀਆਂ ਉਹ ਸਰਪੰਚ ਸਾਹਿਬ ਮਿਲਦੇ ਨੇ, ਅੱਗੋਂ ਪਿੱਛੋਂ ਨਹੀਂ ਮਿਲਦੇ, ਘਰਾਂ ਜਾ ਕੇ ਚੱਕਰ ਮਾਰਨੇ ਪੈਂਦੇ।
ਮਿਲਦੇ ਆ।
ਜੇਕਰ ਮੋਹਰ ਲਵਾਉਣੀ ਹੋਵੇ ਤਾਂ ਲੋਕ ਪਿੱਛੇ ਪਿੱਛੇ ਭੱਜਦੇ ਨੇ। ਕੀ ਚੀਜ਼ ਦਾ ਇਹ ਲੱਗਦਾ ਵੀ ਇਸ ਚੀਜ਼ ਦਾ ਤੁਹਾਨੂੰ ਲਾਂਭਾ?
ਨਹੀਂ ਨਹੀਂ, ਇਹ ਗੱਲ ਦਾ ਉਲਾਂਭਾ ਪਿੰਡ 'ਚ ਨਹੀਂ ਆ ਸਕਦਾ। ਇਹ ਨਹੀਂ ਜੀ, ਮੈਂ ਤਾਂ ਪਿਛਲੀ ਵਾਰੀ ਵੀ ਜਿੱਥੇ ਕਦੀ ਆਵਾਜ਼ ਮਾਰਦਾ ਮੈਂ ਚੱਲ ਜਾਂਦਾ। ਬਾਕੀ ਇਹ ਆ ਵੀ ਐਮਐਲਏ ਤੋਂ ਜ਼ਿਆਦਾ ਸਰਪੰਚੀ ਦਾ ਖਰਚਾ ਜੋ।
ਠੀਕ ਹੈ।
ਤੇਲ ਦਾ, ਪਾਣੀ ਦਾ, ਜਿੱਥੇ ਮਰਜ਼ੀ ਨਿੱਕੀ ਨਿੱਕੀ ਗੱਲ ਤੇ ਜਾਣਾ ਪੈਂਦਾ। ਮੈਂਬਰ ਆ ਜਿਸ ਤਰ੍ਹਾਂ ਸਾਡੇ, ਉਸੇ ਵੇਲੇ ਪਹਿਲੀ ਗੱਲ ਜ਼ਮਾਨਤਾਂ ਹੀ ਨਹੀਂ ਮਾਣ ਹੁੰਦੀਆਂ ਸੀ ਤੇ ਉਹ ਹਰ ਇੱਕ ਨਾਲ ਜਾਣਾ ਪੈਂਦਾ ਹੈ ਕਰਕੇ।
ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਪਿੰਡ ਵਾਸੀਆਂ ਦਾ ਬਹੁਤ ਤੋਂ ਬਹੁਤ ਧੰਨਵਾਦ ਆ, ਮੇਰੇ ਤੇ ਉਹਨਾਂ ਵਿਸ਼ਵਾਸ ਕੀਤਾ ਹੈ, ਮੈਂ ਉਹਨਾਂ ਦਾ ਵਿਸ਼ਵਾਸ ਟੁੱਟਣ ਨਹੀਂ ਦਿੰਦਾ, ਇਹ ਵਾਅਦਾ ਮੇਰਾ।
ਠੀਕ ਹੈ। ਹਾਂਜੀ, ਮੈਂ ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਅਮਨਦੀਪ ਕੌਰ ਹੈ।
ਅਮਨਦੀਪ ਜੀ, ਅੱਜ ਸਰਪੰਚ ਸਾਹਿਬ ਸਰਬਸੰਮਤੀ ਚੁਣੇ ਗਏ ਨੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਹੈ, ਸਰਬਸੰਮਤੀ ਨਾਲ ਚੁਣੇ ਜਾ ਰਹੇ ਨੇ। ਸਾਰੇ ਪਿੰਡ ਦਾ ਇਕੱਠ ਆ। ਆਸ ਕਰਦੇ ਹਾਂ ਕਿ ਸਰਪੰਚ ਸਾਹਿਬ ਤੇ ਅਸੀਂ ਉਸਦੇ ਮਗਰ ਮੈਂਬਰ ਜੋ ਵੀ ਆ, ਅਸੀਂ ਆਪਣਾ ਪੂਰਾ ਕਰ ਪਾਈਏ।
ਕੀ ਲੱਗਦਾ ਵੀ ਧੜੇਬਾਜ਼ੀ ਤੋਂ ਉੱਠ ਕੇ ਜਿਹੜਾ ਇਹ ਸਰਪੰਚ ਚੁਣੀ ਗਈ ਆ?
ਬਹੁਤ ਵਧੀਆ ਉਪਰਾਲਾ ਹੈ, ਬਹੁਤ ਹੀ ਵਧੀਆ ਉਪਰਾਲਾ ਹੈ ਕਿ ਧੜੇਬਾਜ਼ੀ ਦੇ ਵਿੱਚ ਇੱਕ ਪਿੰਡ ਦਾ ਨੁਕਸਾਨ ਹੈ, ਪੈਸੇ ਦਾ ਨੁਕਸਾਨ ਆ। ਇਸ ਕਰਕੇ ਜੋ ਵੀ ਇਹ ਅੱਜ ਹੋਇਆ ਬਹੁਤ ਵਧੀਆ ਹੋਇਆ ਪਿੰਡ ਵਾਸਤੇ, ਬਹੁਤ ਵਧੀਆ।
ਕੀ ਲੱਗਦਾ ਇਸ ਤਰ੍ਹਾਂ ਦੀਆਂ ਸਰਬਸੰਮਤੀਆਂ ਹੋਣੀਆਂ ਚਾਹੀਦੀਆਂ ਪਿੰਡਾਂ 'ਚ?
ਹਾਂ, ਹਰ ਇੱਕ ਪਿੰਡ ਵਿੱਚ ਸਰਬਸੰਮਤੀ ਨਾਲ ਹੀ ਮੈਂਬਰ ਸਰਪੰਚ ਚੁਣੇ ਜਾਣ, ਜਾਂ ਕਿ ਪਿੰਡ ਦਾ ਵਿਕਾਸ ਹੋਇਆ ਜਾਵੇ।
ਠੀਕ। ਇੱਕ ਬਾਈਟ ਹੋਰ ਕਰ ਲਈਏ। ਹਾਂਜੀ ਵੀਰ ਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਸਰ ਹਰਵੰਸ ਸਿੰਘ ਜੀ।
ਹਰਬੰਸ ਸਿੰਘ ਜੀ, ਤੁਸੀਂ ਵੀ ਮੈਂਬਰ ਪੰਚਾਇਤ ਦੇ ਇਲਾਕੇ ਦੇ?
ਹਾਂਜੀ ਸਰ।
ਹਾਂ, ਕੀ ਕਹਿਣਾ ਚਾਹੋਗੇ ਅੱਜ ਪਿੰਡ 'ਚ ਕਲਿਆਣੇ ਵਿੱਚ ਜਿਹੜੇ?
ਮੈਂ ਕਹਿੰਦਾ ਸਰ, ਬਹੁਤ ਵਧੀਆ ਕੰਮ ਹੋਇਆ ਜੋ ਸਰਬਸੰਮਤੀ ਵਾਲਾ ਇਲੈਕਸ਼ਨ ਆ, ਬਹੁਤ ਵਧੀਆ ਹੋਇਆ ਵਾ। ਤੇ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਕਲਿਆਣ ਦਾਸ ਜੀ ਸਾਰੀ ਪੂਰੀ ਪੰਚਾਇਤ ਤੇ ਪੂਰੇ ਨਗਰ ਤੇ ਚੜ੍ਹਦੀ ਕਲਾ ਕਰੇ, ਕੋਈ ਈਰਖਾ, ਕੋਈ ਪਾਰਟੀ ਬਾਜੀ ਉੱਠ ਕੇ ਕੋਈ ਗੱਲਬਾਤ ਨਾ ਕਰੇ। ਹਾਂਜੀ, ਮੈਂ ਇਹੀ ਗੱਲ ਕਹਿਣਾ ਚਾਹੁੰਦਾ।
ਠੀਕ।